ਲੁਧਿਆਣਾ ਦੇ ਪਿੰਡ ਰਕਬਾ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਦੇ ਆਗੂਆਂ ਸਮੇਤ ਇੰਡਸਟਰੀ ਬੋਰਡ ਦੇ ਸਾਬਕਾ ਚੇਅਰਮੈਨ ਅਤੇ ਫਾਊਂਡੇਸ਼ਨ ਪ੍ਰਧਾਨ ਕ੍ਰਿਸ਼ਨ ਕੁਮਾਰ ਬਾਵਾ ਦੀ ਅਗਵਾਈ ਦੇ ਹੇਠ ਕਈ ਮੁੱਦਿਆਂ ਤੇ ਗੱਲਬਾਤ ਹੋਈ ਅਤੇ ਇਸ ਦੌਰਾਨ ਉਹਨਾਂ ਅਜਾਇਬ ਘਰ ਤੋਂ sarhind ਤੱਕ ਨਿਕਲਣ ਵਾਲੇ sarhind ਫਤਿਹ ਦਿਵਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਕ੍ਰਿਸ਼ਨ ਕੁਮਾਰ ਬਾਵਾ ਨੇ ਕਿਹਾ ਕਿ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਦੇ ਆਗੂਆਂ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਿਲਾਪ ਦਿਵਸ ਨੂੰ ਸਮਰਪਿਤ sarhind ਫਤਿਹ ਦਿਵਸ 14 ਮਈ ਨੂੰ ਵਿਸ਼ਾਲ march ਦੇ ਜ਼ਰੀਏ ਕੱਢਿਆ ਜਾਵੇਗਾ, ਜੋ ਕਿ ਅਜਾਇਬ ਘਰ ਪਿੰਡ ਰਕਬਾ ਤੋਂ ਲੁਧਿਆਣਾ, ਸਮਰਾਲਾ, ਮੋਰਿੰਡਾ ਤੋਂ ਚੱਪੜਚਿੜੀ ਅਤੇ sarhind ਜਾ ਕੇ ਪਹੁੰਚੇਗਾ। ਇਸ ਤੋਂ ਇਲਾਵਾ ਉਹਨਾਂ ਬਾਬਾ ਜੀ ਦੇ ਇਤਿਹਾਸ ਬਾਰੇ ਵੀ ਚਾਨਣਾ ਪਾਇਆ।
ਜੋ ਮਹਾਨ ਯੋਧੇ ਜਰਨੈਲ, ਭਗਤੀ ਅਤੇ ਸ਼ਕਤੀ ਦਾ ਸੁਮੇਲ, ਕਿਸਾਨੀ ਦੇ ਮੁਕਤੀਦਾਤਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ 3 ਸਤੰਬਰ 1708 ਨੂੰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮਿਲਾਪ ਤੋਂ ਬਾਅਦ ਮੁਗਲਾਂ ਦੇ ਅਤਿਆਚਾਰ ਦੇ ਖਿਲਾਫ ਤਲਵਾਰ ਉਠਾਈ, 700 ਸਾਲ ਦੇ ਮੁਗਲ ਸਾਮਰਾਜ ਦਾ ਖਾਤਮਾ ਕੀਤਾ। 12 ਮਈ 1710 ਨੂੰ ਚੱਪੜਚਿੜੀ ਦੇ ਮੈਦਾਨ ਅੰਦਰ ਜਿੱਤ ਪ੍ਰਾਪਤ ਕਰਕੇ ਵਜ਼ੀਰ ਖਾਂ ਦਾ ਖਾਤਮਾ ਕਰਕੇ 14 ਮਈ ਨੂੰ sarhind ਤੇ ਫਤਿਹ ਦਾ ਝੰਡਾ ਲਹਿਰਾਇਆ, ਜੋ ਦਿਹਾੜਾ ਅਸੀਂ sarhind ਫਤਿਹ ਦਿਵਸ ਦੇ ਰੂਪ ਦੇ ਵਿੱਚ ਮਨਾਉਂਦੇ ਹਾਂ। ਜੋ ਅੱਜ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਦੀ ਮੀਟਿੰਗ ਹੋਈ ਹੈ, ਜੋ ਇਹ ਫੈਸਲਾ ਹੋਇਆ ਕਿ 14 ਮਈ ਨੂੰ ਇੱਕ ਵਿਸ਼ਾਲ march ਇੱਥੋਂ ਬਾਬਾ ਬੰਦਾ ਬਹਾਦਰ ਭਵਨ ਰਕਬਾ ਤੋਂ ਸਵਾ ਅੱਠ ਵਜੇ 14 ਮਈ ਨੂੰ ਰਵਾਨਾ ਹੋਏਗਾ, ਜੋ ਸੰਤ ਮਹਾਂਪੁਰਸ਼ ਇੱਥੋਂ ਰਵਾਨਾ ਕਰਨਗੇ। ਉਸ ਤੋਂ ਬਾਅਦ ਲੁਧਿਆਣੇ ਅਤੇ ਵੱਖ-ਵੱਖ ਜਗ੍ਹਾ ਪੜਾਅ ਹੁੰਦੇ ਹੋਏ ਇਹ 1 ਵਜੇ ਚੱਪੜਚਿੜੀ ਪਹੁੰਚੇਗਾ। ਚੱਪੜਚਿੜੀ ਉੱਥੇ 2 ਘੰਟੇ ਵਿਚਾਰਾਂ ਵੀ ਹੋਣਗੀਆਂ, ਲੰਗਰ ਪ੍ਰਸ਼ਾਦਾ ਵੀ ਹੋਏਗਾ। ਉਸ ਤੋਂ ਬਾਅਦ 4 ਵਜੇ ਅਸੀਂ sarhind ਪਹੁੰਚਾਂਗੇ। ਉੱਥੇ ਜੋ ਬਾਬਾ ਬੰਦਾ ਬਹਾਦਰ ਜੀ ਦਾ ਸਟੈਚੂ ਲੱਗਿਆ ਹੈ, ਉੱਥੇ ਫਤਿਹ ਦਾ ਝੰਡਾ ਲਹਿਰਾਇਆ ਜਾਏਗਾ ਅਤੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਵਿਖੇ ਫਤਿਹ ਦੀ ਅਰਦਾਸ 5 ਵਜੇ ਹੋਏਗੀ ਅਤੇ ਉਸ ਫਿਰ ਸਮਾਪਤੀ ਹੋਏਗੀ। ਇਹ ਇਤਿਹਾਸਕ ਦਿਹਾੜਾ ਸਾਨੂੰ ਇੱਕ ਹਲੂਣਾ ਦਿੰਦਾ ਹੈ, ਸਾਨੂੰ ਇੱਕ ਯਾਦ ਕਰਾਉਂਦਾ ਹੈ, ਸਾਨੂੰ ਉਹ ਗੌਰਵਮਈ ਇਤਿਹਾਸ ਯਾਦ ਕਰਾਉਂਦਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ, ਜਿਨ੍ਹਾਂ ਨੇ 700 ਸਾਲਾਂ ਦੇ ਮੁਗਲ ਸਾਮਰਾਜ ਦਾ ਖਾਤਮਾ 2 ਸਾਲ ਤੋਂ ਘੱਟ ਸਮੇਂ ਅੰਦਰ ਕੀਤਾ, ਅੱਜ ਜਿਨ੍ਹਾਂ ਨੇ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ, ਅੱਜ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰਨਾ ਸਾਡਾ ਸਭ ਦਾ ਫਰਜ਼ ਹੈ। ਮੈਂ ਸੱਦਾ ਦਿੰਦਾ ਕਿ ਆਓ 14 ਮਈ ਨੂੰ ਇਸ ਫਤਿਹ march ਦੇ ਵਿੱਚ ਆਪਾਂ ਸ਼ਾਮਲ ਹੋਈਏ, ਸਾਰੇ ਆਪੋ ਆਪਣੇ ਸਾਧਨ ਲੈ ਕੇ ਸ਼ਾਮਲ ਹੋਈਏ ਅਸੀਂ ਇੱਥੋਂ ਜੋ ਸਵੇਰੇ 8 ਵਜੇ ਰਵਾਨਾ ਹੋਣਾ ਤੇ ਰਸਤੇ 'ਚ ਅਸੀਂ ਲੁਧਿਆਣਾ ਦੇ ਵਿੱਚ ਉੱਚੇ ਪੁਲ ਤੋਂ ਹੁੰਦੇ ਹੋਏ ਅਸੀਂ ਸਾਹਨੇਵਾਲ, ਦੁਰਾਹਾ ਹੋ ਕੇ ਉੱਥੋਂ ਨੀਲੋ ਦਾ ਪੁਲ, ਸਮਰਾਲਾ ਤੇ ਖਮਾਣੋ, ਮੋਰਿੰਡਾ, ਖਰੜ, ਚੱਪੜਚਿੜੀ ਉੱਥੇ ਸਮਾਗਮ ਹੋਣਗੇ। ਚੱਪੜਚਿੜੀ ਤੋਂ ਬਾਅਦ sarhind ਆਵਾਂਗੇ ਤੇ ਇਹ ਇੱਕ ਰੂਟ ਹੋਏਗਾ ਜਿਹੜਾ ਮੈਂ ਦੱਸਿਆ। ਤੇ ਮੇਰਾ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਮਿਲ ਕੇ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰੀਏ ਜਿਨੇ sarhind ਦੀ ਇੰਟਰਨੈਟ ਖੜਕਾ ਕੇ ਇੱਕ ਗੌਰਵਮਈ ਇਤਿਹਾਸ ਦੀ ਰਚਨਾ ਕੀਤੀ। ਉਸ ਮਹਾਨ ਯੋਧੇ ਦਾ ਇਹ ਦਿਹਾੜਾ 14 ਮਈ ਦਾ sarhind ਫਤਿਹ ਦਿਵਸ ਦਾ ਦਿਹਾੜਾ ਆਪਾਂ ਸਾਰੇ ਮਿਲ ਕੇ ਮਨਾਈਏ। ਮੈਂ ਸਾਰੇ ਆਏ ਸਾਡੇ ਸਤਿਕਾਰਯੋਗ ਭੈਣ ਜੀ ਸਰਬਜੀਤ ਮਾਂਗਟ ਜੀ ਆਏ ਨੇ, ਅਮਰੀਕਾ ਤੋਂ ਆਏ ਨੇ, ਸਾਡੇ ਸਤਿਕਾਰਯੋਗ ਸਾਡਾ ਰਾਜ ਗਰੇਵਾਲ ਜੀ, ਕਰਨਲ ਕਾਹਲੋਂ ਸਾਹਿਬ ਬੈਠੇ ਨੇ, ਸਾਰੇ ਹੀ ਸਤਿਕਾਰਯੋਗ ਮੇਰੇ ਭੈਣ ਜੀ ਸ਼ੇਰਪੁਰੀ ਜੀ, ਸਾਡੇ ਸਤਿਕਾਰਯੋਗ ਰਵਿੰਦਰ ਨੰਦੀ ਜੀ ਬੈਰਾਗੀ ਮਹਾਂਮੰਡਲ ਦੇ ਸਾਰੇ ਸਾਥੀ, ਅੱਜ ਅਸੀਂ ਇਹ ਸਾਰਾ ਪ੍ਰੋਗਰਾਮ ਉਲੀਕ ਰਹੇ ਹਾਂ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ 14 ਮਈ ਸਵੇਰੇ 8 ਵਜੇ ਰਕਬਾ ਭਵਨ ਤੋਂ ਘੋੜਿਆਂ ਦੇ ਨਾਲ, ਹਾਥੀਆਂ ਦੇ ਨਾਲ ਇਹ ਰਵਾਨਾ ਹੋਏਗਾ ਇੱਥੋਂ ਤੇ ਉਸ ਤੋਂ ਬਾਅਦ ਵੱਖ-ਵੱਖ ਸਥਾਨਾਂ ਤੇ ਹੁੰਦਾ ਹੋਇਆ ਸ਼ਾਮ ਨੂੰ sarhind ਪਹੁੰਚੇਗਾ। ਤੇ ਮੇਰੀ ਫੇਰ ਸਾਰਿਆਂ ਨੂੰ ਸ਼ਾਮਲ ਹੋਣ ਦੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਬਜੀਤ ਮਾਂਗਟ ਬਾਬਾ ਜੀ ਦੀ ਸਾਰੀ ਟੀਮ ਨੂੰ, ਸ਼ਬਦ ਪ੍ਰਕਾਸ਼ ਅਜਾਇਬ ਘਰ ਦੇ ਜਿੰਨੇ ਵੀ ਸਦੱਸਿਆ ਜਿਹੜੇ ਲਗਾਤਾਰ ਮਿਹਨਤ ਕਰਕੇ ਇੱਕ ਅੱਛੇ ਮਕਸਦ ਨੂੰ, ਇੱਕ ਅੱਛੇ ਸੰਦੇਸ਼ ਨੂੰ, ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਂਝੀਵਾਲਤਾ ਹੈ, ਸਾਰੇ ਭਗਤਾਂ ਨੂੰ ਜੋ ਜਗ੍ਹਾ ਦਿੱਤੀ ਗਈ ਹੈ, ਰਾਸ਼ਟਰੀ ਇੱਕ ਐਸੀ ਵਿਚਾਰਧਾਰਾ, ਐਸਾ ਸਿਧਾਂਤ ਜਿਸ ਨੂੰ ਲੈ ਕੇ ਸਾਡੇ ਗੁਰੂਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਸਾਜਨਾ ਕੀਤੀ, ਜਿਸ ਵਿੱਚ ਸਮਾਜ ਦਾ ਚੰਗੀਆਂ ਜਿਹੜੀਆਂ ਰੀਤਾਂ ਰਸਮਾਂ ਨੇ ਉਹਨਾਂ ਦਾ ਵੀ ਵਰਤਾਂਤ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਤੇ ਜਾਤ ਪਾਤ ਤੋਂ ਉੱਪਰ ਹੈ। ਅਤੇ ਗੁਰੂ ਗ੍ਰੰਥ ਸਾਹਿਬ ਦੀ ਸਿਰਜਣਾ ਕਰਨ ਵਾਲੇ ਗੁਰੂਆਂ ਦਾ ਜੋ ਮਕਸਦ ਸੀ, ਉਸ ਮਕਸਦ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਪੂਰਾ ਕੀਤਾ ਤਾਂ ਉਸ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਯੋਗਦਾਨ ਹੈ, ਉਸ ਨੂੰ ਅਸੀਂ ਕੋਈ ਭੁੱਲੇ ਹੋਏ ਨਹੀਂ ਹਾਂ। ਅਤੇ ਇਹ ਸਾਰੀ ਹੀ ਜਿਹੜੀ ਤੁਸੀਂ ਸੁਣੀ ਆ ਇੱਕ ਵਨ ਲਾਈਨ, ਇੱਕ ਸੂਤਰ ਧਾਰ ਦੇ ਤੌਰ 'ਤੇ ਬਾਬਾ ਜੀ ਨੇ ਜੋ ਪੇਸ਼ ਕੀਤੀ ਹੈ, ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ 14 ਮਈ ਨੂੰ ਪ੍ਰੋਗਰਾਮ ਉਲੀਕਿਆ ਹੈ, ਜਿਹੜਾ ਪਿਛਲੇ ਸਾਲ ਵੀ ਕੀਤਾ ਗਿਆ ਸੀ, ਇਸ ਵਾਰ ਹੋਰ ਹੁੰਮ ਹੁਮਾ ਕੇ ਸਾਰਿਆਂ ਹੀ ਮੈਨੂੰ ਲੱਗਦਾ ਸਮਾਜ ਦੇ ਵਰਗਾਂ ਨੂੰ ਇਸ ਵਿੱਚ ਹਿੱਸਾ ਲੈਣਾ ਚਾਹੀਦਾ, ਕਿਉਂਕਿ ਉਹਨਾਂ ਨੇ ਤਾਂ ਇੱਕ ਮੁਕਤੀਦਾਤਾ ਦੇ ਤੌਰ 'ਤੇ ਜ਼ੁਲਮ ਦਾ ਨਾਸ ਕੀਤਾ। ਉਹਦੇ ਵਿੱਚ ਕੋਈ ਪਰਪੰਚ ਨਹੀਂ ਸੀ, ਸਗੋਂ ਪਰਪੰਚ ਦੀ ਜੜ੍ਹ ਉਖਾੜੀ ਗਈ ਕਿ ਲੋਕਾਂ ਦਾ ਜੋ ਸ਼ੋਸ਼ਣ ਹੋ ਰਿਹਾ ਸੀ ਉਸ ਤੋਂ ਆਜ਼ਾਦ ਕਰਵਾਇਆ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਸਾਡੇ ਲਈ ਫਖਰ ਦਾ ਵਾਇਜ਼ ਨੇ ਔਰ ਬੜਾ ਵੱਡਾ ਸੰਦੇਸ਼ ਹੈ ਸਾਰਿਆਂ ਦੇ ਲਈ ਕਿ ਜੋ ਤੁਸੀਂ ਕਿਸੇ ਗੁਰੂ ਦੀ ਅਗਵਾਈ ਦੇ ਹੇਠ ਆਪਣੇ ਆਪ ਨੂੰ ਸੇਧਿਤ ਕਰਦੇ ਹੋ ਤਾਂ ਵੱਡੀ ਫਤਿਹ ਤੁਸੀਂ ਹਾਸਲ ਕਰ ਸਕਦੇ ਹੋ। ਤੁਹਾਡੇ ਸਾਹਮਣੇ ਕੋਈ ਵੀ ਰੁਕਿਆ ਨਹੀਂ ਰਹਿ ਸਕਦਾ। ਤੁਹਾਡਾ ਇਕੱਠ ਹੈ ਜਿਹੜਾ, ਉਹ ਕਿਸੇ ਵੀ ਜਿੱਤ ਦਾ, ਕਿਸੇ ਵੀ ਫਤਿਹ ਦਾ ਨਿਸ਼ਾਨਾ ਸੇਧ ਕੇ ਲਗਾਵੇ ਤਾਂ ਉਹ ਪ੍ਰਾਪਤ ਹੁੰਦਾ ਹੈ। ਅਤੇ ਸੰਗਤ ਦੇ ਰੂਪ ਦੇ ਵਿੱਚ ਸਾਨੂੰ ਸਾਰਿਆਂ ਨੂੰ ਉਹਨਾਂ ਨੂੰ ਸ਼ਰਧਾਂਜਲੀ ਵੀ ਦੇਣੀ ਚਾਹੀਦੀ ਹੈ ਔਰ ਸਾਡੇ ਆਪਣੇ ਆਪ ਲਈ ਬੜਾ ਉਤਸ਼ਾਹ ਲੈ ਕੇ ਸਾਰੇ ਵਾਪਸ ਆਵਾਂਗੇ। ਸੋ ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਸਰਬ ਸਾਂਝੀਵਾਲਤਾ ਦਾ ਸੰਦੇਸ਼ ਹੈ, ਇਸ ਨੂੰ ਸੋਚਦਿਆਂ ਹੋਇਆਂ ਸਾਨੂੰ ਸਾਰਿਆਂ ਨੂੰ ਸ਼ਾਮਲ ਹੋਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।
Bureau report, SMZ News.